ਬੀਜੇਪੀ ਦੀ ਪੀ ਟੀਮ ਆਮ ਆਦਮੀ ਪਾਰਟੀ ਜਿਹੜਾ ਲੋਕ ਕਹਿੰਦੇ ਸੀ ਅੱਜ ਉਹ ਸਾਬਤ ਕਰਤਾ ਦੁਬਾਰਾ ਫੇਰ ਤਾਂ ਸਵਾਲ ਸਾਡੇ ਬੰਦੇ ਬੀਜੇਪੀ ਦੇ ਲੋਕਾਂ ਨੂੰ ਪੁੱਛਦੇ ਨੇ ਲੇਟਨ ਢਿੱਡੀ ਪੀੜਾ ਆਮ ਆਗਨੀ ਪਾਰਟੀ ਦੇ ਹੁਣ ਲੱਗ ਜਾਂਦੀ ਹੈ ਅੱਜ ਦੁਬਾਰਾ ਫੇਰ ਬਿਲਕੁਲ ਉਹੀ ਕਰਤੂਤ ਕੀਤੀ ਹੈ ਪੰਜਾਬ ਸਰਕਾਰ ਨੇ ਜਾਂ ਭਗਵੰਤ ਮਾਨ ਦੀ ਸਰਕਾਰ ਨੇ ਜਾਂ ਭਰ ਭਗਵੰਤ ਮਾਨ ਦੀ ਪੁਲਿਸ ਨੇ ਜੋ ਆਪਾਂ ਕਹਿ ਰਹੇ ਸੀ ਬਾਰ ਬਾਰ ਕਹਿੰਦੇ ਆ ਰਹੇ ਸੀ ਕਿ ਜਿਹੜਾ ਸਾਡੇ ਲੋਕਾਂ ਦਾ ਕਹਿਣਾ ਸੀ ਕਿ ਬੀਜੇਪੀ ਦੀ ਪੀ ਟੀਮ ਆਮ ਆਦਮੀ ਪਾਰਟੀ ਜਿਹੜਾ ਲੋਕ ਕਹਿੰਦੇ ਸੀ ਅੱਜ ਉਹ ਸਾਬਤ ਕਰਤਾ ਦੁਬਾਰਾ ਫੇਰ ਦੋਸਤੋ ਅਸੀਂ ਜਿੱਦੇ ਜਿਸ ਦਿਨ ਬੀਜੇਪੀ ਦੇ ਲੋਕਾਂ ਨੂੰ ਸਵਾਲ ਪੁੱਛਦੇ ਆ ਤਾਂ ਸਵਾਲ ਸਾਡੇ ਬੰਦੇ ਬੀਜੇਪੀ ਦੇ ਲੋਕਾਂ ਨੂੰ ਪੁੱਛਦੇ ਨੇ ਲੇਕਿਨ ਢਿੱਡੀ ਪੀੜਾ ਆਮ ਆਗਨੀ ਪਾਰਟੀ ਤੇ ਹੁਣ ਲੱਗ ਜਾਂਦੀ ਹੈ ਤਕਲੀਫ ਇਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦੀ ਹੈ ਸਵਾਲ ਕੀ ਹੈ ਕਿ ਅਸੀਂ ਮਹਾਰਾਣੀ ਤੋਂ ਸਵਾਲ ਪੁੱਛਣਾ ਚਾਹੁੰਦੇ ਸੀ ਸਵਾਲ ਪੁੱਛਣ ਦੇ ਮਾਮਲੇ ਦੇ ਵਿੱਚ ਸਾਡਾ ਇੱਕ ਕਿਸਾਨ ਸ਼ਹੀਦ ਹੋਇਆ ਉਹਦੇ ਤੇ ਮੁਕੱਦਮਾ ਦਰਜ ਹੋਣ ਦੀ ਗੱਲ ਆਈ ਮੈਂ ਫਿਰ ਇਹਦੇ ਵਿੱਚ ਇਹ ਗੱਲ ਸਪਸ਼ਟ ਕਰਨੀ ਚਾਹੁੰਦਾ ਸੀ ਕਿਉਂ ਮੁਕੱਦਮਾ ਦਰਜ ਦੀ ਗੱਲ ਕਰਦੇ ਆ ਅਸੀਂ ਕਿਉਂ ਕਹਿੰਦੇ ਆ ਕਿ ਮਹਾਰਾਣੀ ਵੀ ਸਾਬ ਦੇ ਵਿੱਚ ਇਨਵੋਲਵ ਹੋਣੀ ਚਾਹੀਦੀ ਹੈ ਕੇ ਦੋਸਤੋ ਸਭ ਤੋਂ ਪਹਿਲੀ ਤਾਂ ਗੱਲ ਜਿਹੜੇ ਆਦਮੀ ਨੇ ਜਿਹੜੇ ਆਦਮੀ ਦਾ ਨਾਂ ਲਿਆ ਜਾ ਰਿਹਾ ਹਰਵਿੰਦਰ ਦਾ ਉਸ ਆਦਮੀ ਦੀ ਪਹਿਲਾਂ ਇੱਕ ਵੀਡੀਓ ਆਉਂਦੀ ਆ ਉਹ ਬੋਲਦਾ ਹੈ ਉਹ ਪ੍ਰੈਸ 'ਚ ਬੋਲਦਾ ਹੈ ਕਿ ਮੈਂ ਲੈ ਕੇ ਜਾਊਂਗਾ ਕੈਂਡੀਡੇਟ ਨੂੰ ਪਿੰਡਾਂ 'ਚ ਵੇਖਾਂਗੇ ਕੌਣ ਸਵਾਲ ਕਰਦਾ ਹੈ ਇਸ ਤੋਂ ਵੀ ਅੱਗੇ ਜਦੋਂ ਰਾਣੀ ਇੱਥੋਂ ਵਾਪਸ ਚਲੀ ਗਈ ਤੇ ਫਿਰ ਉਹ ਆਦਮੀ 1.5-2 ਕਿਲੋਮੀਟਰ ਤੋਂ ਵਾਪਸ ਮੋੜ ਕੇ ਲਿਆਇਆ ਤੇ ਜੋ ਮੋੜ ਕੇ ਲਿਆਦੇ ਫਿਰ ਸਪਸ਼ਟ ਹੈ ਕਿ ਇਹ ਬੰਦਾ ਉਹ ਚਾਹੁੰਦਾ ਸੀ ਇਹ ਇਸ ਕਨਫਲिक्ट ਨੂੰ ਪੈਦਾ ਕਰਨਾ ਇਸ ਲੜਾਈ ਨੂੰ ਪੈਦਾ ਕਰਨਾ ਔਰ ਉਸ ਤੋਂ ਵੱਡੀ ਗੱਲ ਹੈ ਕਿ ਜਦੋਂ ਉਹ ਤੋਂ ਵਾਪਸ ਆਏ ਨੇ ਇੱਧਰ ਨੂੰ ਉਸ ਵੇਲੇ ਕੀ ਮਹਾਰਾਣੀ ਨੂੰ ਪਤਾ ਨਹੀਂ ਸੀ ਕਿ ਵੀ ਉੱਥੇ ਜਾ ਕੇ ਝਗੜਾ ਹੋ ਸਕਦਾ ਹੈ ਉਹ ਜਾਣ ਬੁੱਝ ਕੇ ਇੱਕ ਮਸਕੇ ਇੱਕ ਸਾਜ਼ਿਸ਼ ਦੇ ਤਹਿਤ ਇੱਕ ਪਲਾਨਿੰਗ ਦੇ ਤਹਿਤ ਆਏ ਨੇ ਸੋ ਇਸ ਕਰਕੇ ਉਹ ਪਲਾਨਿੰਗ ਦੇ ਤਹਿਤ ਹੋਂ ਕਰਕੇ 120 20 ਦੇ ਵਿੱਚ ਉਸ ਮਹਾਰਾਣੀ ਦਾ ਨਾਮ ਆਉਣਾ ਚਾਹੀਦਾ ਸੀ ਜਿਹੜਾ ਨਹੀਂ ਪਾਇਆ ਗਿਆ ਸਾਡੀ ਲੜਾਈ ਹੈ ਕਿ ਅਸੀਂ ਇਨਸਾਫ ਮੰਗਦੇ ਆ ਜੇ ਅਸੀਂ ਇਨਸਾਫ ਮੰਗਦੇ ਆ ਸਾਡੀਆਂ ਮੰਗਾ ਸੀ ਇਹੀ ਨੇਤਾ ਪੰਜਾਬ ਦੇ ਲੀਡਰ ਜਿਸ ਦਿਨ ਸਾਡੇ ਤੇ ਗੋਲੀਆਂ बरसाਈਆਂ ਜਾ ਰਹੀਆਂ ਸੀ ਜਿਸ ਦਿਨ ਸਾਡਾ ਸ਼ੁਭਕਰਨ ਮਾਰਿਆ ਜਿਸ ਦਿਨ ਸਾਡਾ 400 ਤੋਂ ਉੱਪਰ ਕਿਸਾਨ ਜ਼ਖਮੀ ਕਰਤਾ ਸਾਡੀ ਮਸ਼ੀਨਰੀ ਤੋੜ ਦਿੱਤੀ ਉਹਦੇ ਤੇ ਇੱਕ ਵੀ ਪੰਜਾਬ ਦਾ ਲੀਡਰ ਬੀਜੇਪੀ ਦਾ ਮੂੰਹ ਦੱਕਣੀ ਖੁੱਲ੍ਹਿਆ ਬੋਲਿਆ ਤੱਕਣੀ ਜੇ ਉਹ ਨਹੀਂ ਬੋਲੇ ਤਾਂ ਫਿਰ ਸੁਭਾਵਿਕ ਹੈ ਸਵਾਲ ਤਾਂ ਪੁੱਛਣੇ ਮਣਨਗੇ ਅੱਜ ਤੁਸੀਂ ਇਹਦਾ ਮਤਲਬ ਤੁਸੀਂ ਇਹ ਮਤਦੇ ਹੋ ਤੁਸੀਂ ਇਹ ਫੈਸਲਾ ਕਰ ਲਿਆ ਕਿ ਅਸੀਂ ਤੁਹਾਡਾ ਨਾ ਠੱਗੀ ਮਾਰਾਂਗੇ ਅਸੀਂ ਤੁਹਾਡੀਆਂ ਮੋਟਾਂ ਲਵਾਂਗੇ ਸਦਾ ਤੇ ਆਵਾਂਗੇ ਤੇ ਫਿਰ ਤੁਸੀਂ ਜੇ ਸਾਡੇ ਕੋਲੋਂ ਕੁਝ ਮੰਗੋਗੇ ਤਾਂ ਅਸੀਂ ਕੁੱਟਾਂਗੇ ਵਾਅਦੇ ਕਰਾਂਗੇ ਮੋਟਾਂ ਲਵਾਂਗੇ ਜੇ ਉਹ ਵਾਅਦੇ ਯਾਦ ਕਰਾਉਣ ਆਓਗੇ ਤਾਂ ਕੁੱਟਾਂਗੇ ਗੋਲੀਆਂ ਮਾਰ ਕੇ ਮਾਰ ਦੇਾਂਗੇ ਤੁਹਾਡਾ ਇਹ ਪ੍ਰੋਗਰਾਮ ਹੈ ਫਿਰ ਇਹ ਸਵਾਲ ਤਾਂ ਕਰਨੇ ਬੰਦੇ ਨੇ ਜਦੋਂ ਇਹ ਸਵਾਲ ਕਰਨ ਦੀ ਗੱਲ ਆਉਂਦੀ ਹੈ ਉਹੀ ਸਵਾਲ ਅੱਜ ਸਾਡੇ ਲੋਕ ਮਹਾਰਾਣੀ ਦੇ ਮਹਿਲਾਂ ਦੇ ਵਿੱਚ ਕਰਨ ਵਾਸਤੇ ਜਾ ਰਹੇ ਸੀ ਅੱਜ ਉੱਥੇ ਉਹਨਾਂ ਨੂੰ ਰੋਕਿਆ ਗਿਆ ਰੋਕਿਆ ਨਹੀਂ ਗੱਲਾ ਥਾਣੇ ਦੇ ਵਿੱਚ ਟੇਨ ਕਰ ਦਿੱਤੇ ਗਏ ਔਰ ਇਹ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੇ ਬੀਜੇਪੀ ਬਿਲਕੁਲ ਇੱਕ ਮਿਕਨੇ ਇੱਕ ਜੁਟ ਨੇ ਔਰ ਇੱਕ ਜੋ ਧੋਗੇ ਇੱਕ ਦੂਜੇ ਦਾ ਦਪੱਖਪੂਰ ਰਹੇ ਨੇ ਇੱਕ ਦੂਜੇ ਦੀ ਸਪੋਰਟ ਕਰ ਰਹੇ ਨੇ ਸੋ ਇਸ ਕਰਕੇ ਇੱਥੇ ਮੈਂ ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਭਗਵੰਤ ਮਾਮਜੀ ਵੱਲੋਂ ਜਾਂ ਇਥੋਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਜਿਸ ਵੇਲੇ ਸ਼ੁਭ ਕਰਨ ਦਾ ਮੁਕੱਦਮਾ ਦਰਜ ਕਰਾਇਆ ਅਸੀਂ ਉਸ ਵੇਲੇ ਵੀ 6 ਦਿਨ ਡਟਬੋਡੀ ਰੱਖ ਕੇ ਉਸ ਤੋਂ ਬਾਅਦ ਫਿਰ ਜਾ ਕੇ ਅਸੀਂ 3 ਦਿਨ ਸੜਕਾਂ ਰੋਕ ਕੇ ਧਰਨਾ ਦੇ ਕੇ ਸੜਕਾਂ ਦੇ ਫੇਰ ਉਹਦਾ ਐਫ ਆਈ ਆਰ ਦਰਜ ਕਰਵਾਈ ਹੈ ਉਸੇ ਦਿਨ ਦੀ ਐਪਲੀਕੇਸ਼ਨ ਸਬੰਧਤ ਐਸ ਐਸ ਪੀ ਕੋਲ ਗਈ ਹੋਈ ਹੈ ਟਰੈਕਟਰ ਤੋੜਿਆਂ ਦੀ ਲੇਕਿਨ ਚਖਮੀਆਂ ਦੀ ਉਹਦੇ ਤੇ ਅਜੇ ਤੱਕ ਐਫਆਈਆਰ ਦਰਜ ਨਹੀਂ ਕੀਤੀ ਸਾਡੀ ਸਰਕਾਰ ਨੇ ਇਹ ਤੋਂ ਸਪਸ਼ਟ ਹੁੰਦਾ ਹੈ ਕਿ ਬੀਜੇਪੀ ਦੀ ਪੂਰਕ ਬਣੀ ਹੋਈ ਹੈ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਅੱਜ ਬਿਲਕੁਲ ਬੀਜੇਪੀ ਦੀ ਹੱਥ ਖੁੱਪਕੀ ਬਣ ਕੇ ਪੰਜਾਬ ਪੁਲਿਸ ਨੇ ਸਾਡੇ ਲੋਕਾਂ ਨੂੰ ਰਸਤੇ ਦੇ ਵਿੱਚ ਆਉਂਦਿਆਂ ਨੂੰ ਰੋਕਿਆ ਕੱਲਾ ਰੋਕਿਆ ਨਹੀਂ ਥਾਣਿਆਂ ਦੇ ਵਿੱਚ ਰਿਟੇਨ ਕਰਨਾ ਸ਼ੁਰੂ ਕੀਤਾ ਹੈ ਜਿਲ੍ਹਾਂਾਂ ਦੇ ਵਿੱਚ ਸੁੱਟਣ ਦਾ ਪਰਾਲਾ ਕਰਨਾ ਸ਼ੁਰੂ ਕੀਤਾ ਹੈ ਪਰ ਇਹ ਚੱਲੇਗਾ ਨਹੀਂ ਇਹ ਸਰਕਾਰ ਇਸ ਗੱਲ ਤੋਂ ਬਾਹਰ ਜਾਵੇ ਸਾਰੇ ਕਿਸਾਨਾਂ ਨੂੰ ਉੱਥੇ ਜਾਣ ਦੇਵੇ ਉੱਥੇ ਜਾ ਕੇ ਆਪਦੀ ਗੱਲ ਰੱਖਣ ਦੇਵੇ ਨਹੀਂ ਤਾਂ ਫਿਰ ਇਸ ਅੰਦੋਲਨ ਨੂੰ ਇਸ ਐਕਸ਼ਨ ਨੂੰ ਹੋਰ ਤੇਜ਼ ਕਰਨ ਦੇ ਲਈ ਫੈਸਲੇ ਲੈਣੇ ਪੈਣਗੇ ਔਰ ਫਿਰ ਬਾਅਦ ਵਿੱਚ ਇਹੀ ਪੁਲਿਸ ਇਹੀ ਅਧਿਕਾਰੀ ਇਹ ਕਹਿੰਦੇ ਹੁੰਦੇ ਆ ਕਿ ਤੁਸੀਂ ਇੰਨੇ ਐਗਰੈਸਿਵ ਨਾ ਹੋ ਅਸੀਂ ਐਗਰੈਸਿਵ ਨਹੀਂ ਆ ਅਸੀਂ ਬਿਲਕੁਲ ਪੀਸਫੁੱਲ ਹਾਂ ਅਸੀਂ ਰੋਜ਼ ਇਹ ਕਹਿ ਰਹੇ ਹਾਂ ਇਹ ਅਸੀਂ ਸਵਾਲ ਪੁੱਛੜੇ ਨੇ ਸਵਾਲ ਸਾਡੇ ਸਵਾਲਾਂ ਦੇ ਜਵਾਬ ਦਿਓ ਸਵਾਲਾਂ ਦੇ ਜਵਾਬ ਤੋਂ ਜਦੋਂ ਭੱਜਦੇ ਹੋ ਫਿਰ ਤੁਸੀਂ ਕਿਸ ਅਧਿਕਾਰ ਦੇ ਨਾਲ ਵੋਟ ਮੰਗਦੇ ਹੋ ਸਾਥੋਂ ਸਾਡਾ ਸਵਾਲ ਹੈ ਜਦੋਂ ਪਹਿਲੀਆਂ ਸਾਡੇ ਨਾਲ ਕੀਤੇ ਵੈਦਿਆਂ ਤੋਂ ਭੱਜਦੇ ਹੋ ਸਾਡੇ ਬੰਦੇ ਮਾਰੇ ਫਿਰ ਤੁਸੀਂ ਦੁਬਾਰਾ ਸਾਡੇ ਨਾਲ ਉਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਹੋ ਜਵਾਬ ਨਹੀਂ ਦੇ ਸਕਦੇ ਫਿਰ ਤਾਂ ਵੋਟਾਂ ਮੰਗਣ ਦਾ ਤੁਸੀਂ ਰਾਈਟ ਹੀ ਨਹੀਂ ਰੱਖਦੇ ਕਿ ਤੁਸੀਂ ਲੋਕਾਂ ਤੋਂ ਵੋਟਾਂ ਮੰਗੋ ਲੋਕਾਂ ਦੇ ਵੋਟਾਂ ਕੌਣ ਪਾਉਣ ਤੁਹਾਡੇ ਨਾਲ ਤੁਹਾਨੂੰ ਕਿਸ ਸੋਚੋਂ ਵੋਟਾਂ ਪਾਉਣ ਤੁਹਾਨੂੰ ਸੋ ਇਸ ਲਈ ਲੋਕਾਂ ਨੂੰ ਵੀ ਮੇਰੀ ਅਪੀਲ ਹੈ ਕਿ ਦੋਸਤੋ ਤਕੜੇ ਹੋਵੋ ਹੰਬਲਾ ਮਾਰਨਾ ਪੈਣਾ ਇਹਨਾਂ ਸਾਰੀਆਂ ਪੋਲੀਟਿਕਲ ਪਾਰਟੀਆਂ ਦਾ ਇੱਕੋ ਚਿਹਰਾ ਹੈ ਘਟ ਇਹਨਾਂ ਜੋ ਕੋਈ ਨਹੀਂ ਸਾਰੇ ਸਾਡੇ ਦੁਸ਼ਮਣ ਨੇ ਸਾਡੀਆਂ ਜ਼ਮੀਨਾਂ ਖਾਣ ਲਈ ਸਾਰੇ ਤਰਲੋ ਮੱਛੀ ਨੇ ਜਿਸ ਤਰੀਕੇ ਦੇ ਨਾਲ ਤਿੰਨ ਕਾਨੂੰਨ ਲਿਆ ਕੇ ਸਾਡੇ ਸਾਡੀਆਂ ਜ਼ਮੀਨਾਂ ਖਾਣ ਦੇ ਲਈ ਕੇਂਦਰ ਸਰਕਾਰ ਨੇ ਉਪਰਾਲਾ ਕੀਤਾ ਉਸ ਵੇਲੇ ਵੀ ਇਹਨਾਂ ਕਾਨੂੰਨਾਂ ਦੇ ਸਬੰਧਕ ਚ ਜੇ ਨੋਟੀਫਿਕੇਸ਼ਨ ਕੀਤਾ ਸੀ ਤਾਂ ਕੇਜਰੀਵਾਲ ਨੇ ਕੀਤਾ ਸੀ ਇਸ ਤੋਂ ਵੀ ਅੱਗੇ ਜੇ ਪੰਜਾਬ ਦੇ ਵਿੱਚ ਜੁਮਲਾ ਮੁਸ਼ਤਰਕਾ ਮਾਲਕਾਂ ਵਾਲੀਆਂ ਜ਼ਮੀਨਾਂ ਦੀ ਗੱਲ ਆਈ ਜੇ ਪੰਜਾਬ ਦੇ ਵਿੱਚ ਆਬਾਦਕਾਰਾਂ ਦੀ ਗੱਲ ਆਈ ਤਾਂ ਸਭ ਤੋਂ ਵੱਡਾ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਡਾਂਗ ਠਾਈ ਆਉਂਦੇ ਸਾਰ ਪੰਜਾਬ ਸਰਕਾਰ ਨੇ ਜਿਹੜੇ ਕਿਸਾਨ ਕਰਜ਼ੇ ਦੇ ਕਾਰਨ ਕਰਜ਼ਾ ਮੋੜ ਨਹੀਂ ਸਕੇ ਸੀ ਉਹਨਾਂ ਦੀਆਂ ਗ੍ਰਿਫਤਾਰੀਆਂ ਦੇ ਵਾਰੰਟ ਜਾਰੀ ਕੀਤੇ ਇਹ ਤੋਂ ਚਿਹਰਾ ਸਾਫ਼ ਨਜ਼ਰ ਆਉਂਦਾ ਭਰਾਵੋ ਇੱਕੋ ਹੀ ਨੇ ਔਰ ਤੇਰੇ ਤੀਸਰੇ ਰਹਿ ਗਏ ਜੇ ਉਹਨਾਂ ਨੂੰ ਵੀ ਚੰਗੇ ਭਲੇ ਨਹੀਂ ਉਹ ਵੀ ਉਹਨਾਂ ਦੀ ਰਾਜ ਦੇ ਵਿੱਚ ਉਹਨਾਂ ਦੇ ਸਮੇਂ ਦੇ ਵਿੱਚ ਸਾਡੀ ਡਾਕਟਰ ਸੁਮਿੰਨਾਥ ਦੀ ਰਿਪੋਰਟ ਬਣੀ ਲੇਕਿਨ 8 ਸਾਲ ਡਾਕਟਰ ਸੁਮਿੰਨਾਥ ਦੀ ਰਿਪੋਰਟ ਲਗੂ ਨਹੀਂ ਕੀਤੀ ਇੰਨਾ ਹੀ ਨਹੀਂ ਗੱਲ ਮੁੱਕਦੀ 1994 ਚ ਜਦੋਂ ਗੈਟ ਤੇ ਸਹਿਨ ਹੁੰਦੇ ਨੇ ਉਸੇ ਹੀ ਪਾਰਟੀ ਦੇ ਲੀਡਰਾਂ ਦੇ ਸਹਿਨ ਹੁੰਦੇ ਨੇ ਸੋ ਇਸ ਕਰਕੇ ਕਿਸਾਨ ਨੂੰ ਆਉਦੀ ਇਸ ਲੜਾਈ ਨੂੰ ਹੋਰ ਅੱਗੇ ਤੋਰਨ ਦੇ ਲਈ ਇਸ ਲੜਾਈ ਨੂੰ ਜਿੱਤਣ ਦੇ ਲਈ ਮੈਦਾਨ ਦੇ ਵਿੱਚ ਆਉਣਾ ਪੈਣਾ ਹੈ ਤੱਕੜੇ ਹੋਵੋ ਆਓ ਮੈਦਾਨ ਦੇ ਵਿੱਚ ਨਿਕਲੋ ਬਾਹਰ ਸਵਾਲ ਪੁੱਛਣੇ ਇਹਨਾਂ ਤੋਂ ਕਿਉਂਕਿ ਮੈਂ ਬਾਰ-ਬਾਰ ਕਹਿੰਦਾ ਅਸੀਂ ਸਵਾਲ ਪੁੱਛ ਕੇ ਆਪਾਂ ਇੱਕ ਬਹੁਤ ਵੱਡਾ ਕੰਮ ਕਰ ਰਹੇ ਹੋ ਤੁਸੀਂ ਤੁਸੀਂ ਉਹ ਲੀਹ ਤੋੜ ਰਹੇ ਹੋ ਜਿਹੜੀ ਲੀਹ ਲੰਬੇ ਸਮੇਂ ਤੋਂ ਪਈ ਹੋਈ ਸੀ ਕਿ ਆਇਆ ਆ ਰਿਹਾ ਜੀ ਕੋਈ ਕੋਈ ਲੀਡਰ ਆ ਰਿਹਾ ਉਹਨੂੰ ਅਸੀਂ ਠੰਡੇ ਪਿਉਣਿਆ ਉਹਨੂੰ ਅਸੀਂ ਮੇਵੇ ਖੋਣਿਆ ਉਹਨੂੰ ਅਸੀਂ ਦੁੱਧ ਪਿਉਣਾ ਹੈ ਉਹਦੀ ਜੀ ਸੇਵਾ ਕਰਨੀ ਹੈ ਜਿਸ ਤਰੀਕੇ ਦੇ ਨਾਲ ਉਹ ਤੁਸੀਂ ਇੱਕ ਪਿੰਡਤ ਪਾਈ ਹੋਈ ਸੀ ਉਹਨੂੰ ਅੱਜ ਤੋੜ ਰਹੇ ਹੋ ਤਾਂ ਕਿ ਇਹ ਜਿਹੜੀ ਪਿੰਡਤ ਜਿੰਨਾ ਚਿਰ ਟੁੱਟਦੀ ਨਹੀਂ ਇਹਨਾਂ ਲੋਕਾਂ ਨੂੰ ਜਨਦਰੇ ਪਤਾ ਨਹੀਂ ਲੱਗਦਾ ਕਿ ਲੋਕ ਸਾਡੇ ਤੇ ਸਵਾਲ ਕਰਨਗੇ ਉਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਲੋਕਾਂ ਦੇ ਮਸਲਿਆਂ ਦੇ ਹੱਲ ਕਰਨੇ ਪੈਣਗੇ ਓਨੀ ਦੇਰ ਤੱਕ ਇਹਨਾਂ ਲੋਕਾਂ ਦੀ ਅਕਲ ਟਿਕਾਣੇ ਨਹੀਂ ਆਉਣੀ ਤੇ ਲੋਕ ਤੁਹਾਡੇ ਨਾਲ ਲਗਾਤਾਰ ਰੋਜ਼ ਠੱਗੀਆਂ ਮਾਰਦੇ ਰਹਿਣਗੇ ਧੋਖੇ ਕਰਦੇ ਰਹਿਣਗੇ ਸੋ ਇਸ ਲਈ ਛੱਡੋ ਉਸ ਮੰਬਰਾਣਾ ਜ਼ਮਾਨਾ ਨੂੰ ਜਦੋਂ ਤੁਸੀਂ ਇਹਨਾਂ ਨੂੰ ਬਰਫੀਆਂ ਖਾਉਂਦੇ ਸੀ ਮੇਵੇ ਖਾਉਂਦੇ ਸੀ ਦੁੱਧ ਪਿਉਂਦੇ ਸੀ ਸ਼ਰਾਬਾਂ ਪਿਉਂਦੇ ਸੀ ਇਹਨਾਂ ਦੇ ਮਗਰ ਭਜਦੇ ਸੀ ਉਹ ਛੱਡ ਕੇ ਆਓ ਸਾਰਾ ਪੰਜਾਬ ਇਕੱਠੇ ਹੋ ਕੇ ਇਹਨਾਂ ਸਾਰੇ ਪੋਲੀਟਿਕਲ ਲੋਕਾਂ ਦੇ ਉੱਤੇ ਸਵਾਲ ਕਰੀਏ ਜਦੋਂ ਤੁਹਾਡੇ ਪਿੰਡਾਂ ਚੋਂ ਸਵਾਲ ਕਰੋਗੇ ਇੱਕ ਨਵੀਂ ਲੀ ਸ਼ੁਰੂ ਕਰਾਂਗੇ ਉਹਦੇ ਚੋਂ ਇੱਕ ਗੱਲ ਨਿਕਲ ਕੇ ਆਏਗੀ ਤੇ ਭਾਈ ਇਹਨਾਂ ਲੋਕਾਂ ਦੇ ਜੇਕਰ ਦੁਬਾਰਾ ਵੋਟਾਂ ਲੈ ਕੇ ਫੇਰ ਜਾਣਾ ਤਾਂ ਫਿਰ ਇਹਨਾਂ ਲੋਕਾਂ ਦੀਆਂ ਗੱਲਾਂ ਮੰਨਣੀਆਂ ਪੈਣਗੀਆਂ ਇਹ ਤਾਂ ਤੁਹਾਡੀਆਂ ਮਸਲਿਆਂ ਦਾ ਹੱਲ ਹੋਣਾ ਭਰਾਵੋ ਸੂਹਿਸ ਕਰਕੇ ਤਕੜੇ ਹੋਵੋ ਮੈਦਾਨ ਦੇ ਵਿੱਚ ਨਿਕਲਿਏ ਸਰਕਾਰ ਨੂੰ ਫੇਰ ਚੇਤਾਵਨੀ ਦਿੰਨੇ ਆ ਕਿ ਸਾਡੇ ਰਿਹਾ ਕਰੋ ਸਾਰੇ ਕਿਸਾਨਾਂ ਨੂੰ ਜਿਹੜੇ ਜਿੱਥੇ-ਜਿੱਥੇ ਰਸਤੇ 'ਚ ਰੋਕੇ ਆ ਕਿਸਾਨ ਸਾਰੇ ਕਿਸਾਨ ਇਕੱਠੇ ਇਕੱਠੇ ਹੋਣ ਦਿਓ ਉੱਥੇ ਜਾ ਕੇ ਫੈਸਲਾ ਲਵਾਂਗੇ ਅਸੀਂ ਕੀ ਕਰਨਾ ਹੈ ਸੋ ਇਸ ਕਰਕੇ ਨਹੀਂ ਤਾਂ ਫਿਰ ਸਖਤ ਐਕਸ਼ਨ ਹੋਰ ਕਰਨ ਲਈ ਮੋਰਚਾ ਮਜਬੂਰ ਹੋਏਗਾ ਜਿਹਦੀ ਫਿਰ ਜ਼ਿੰਮੇਵਾਰ ਸਾਡੀ ਸਰਕਾਰ ਹੋਏਗੀ